ਪਾਰਟੀ ਦੇ ਆਗੂਆਂ ਤੋਂ, ਪਾਰਟੀ ਦੇ ਸਿਧਾਂਤ ਤੋਂ। ਔਰ ਮੇਰੇ ਵੀਰੋ, ਉਹ ਸਮਾਂ ਦੂਰ ਨਹੀਂ ਜਦੋਂ ਜਿਹੜੀ ਪੂਰੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਕੁਰਸੀ, ਉਹ ਤੁਸੀਂ ਸਮਝ ਗਏ ਹੋ ਕਿ ਜਿਹਨੂੰ ਫਿਕਰ ਪਿਆ, ਜਿਹੜੀ ਕੁਰਸੀ ਇਸ ਵੇਲੇ ਹਿੱਲ ਰਹੀ ਹੈ, ਅਸਲ 'ਚ ਕੁਰਸੀ ਉੱਥੇ ਖੜੀ ਹੈ, ਕੁਰਸੀ ਉੱਤੇ ਬੈਠਾ ਡੋਲ ਗਿਆ। ਉਹ ਕੁਰਸੀ ਛੇਤੀ ਸਾਡੇ ਸੀਐਮ ਭਗਵੰਤ ਮਾਨ ਜੀ, ਪੰਜਾਬ ਨਹੀਂ ਦਿੱਲੀ, ਫਿਰ ਪੂਰਾ ਹਿੰਦੁਸਤਾਨ ਤੁਹਾਡਾ ਹੋਏਗਾ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਸਾਡੀ ਸਾਰੀ ਟੀਮ ਕਰਦੇ ਨੇ ਕਿ ਅਸੀਂ ਕਿਸੇ ਗੱਲੋਂ ਵੀ ਤੁਹਾਨੂੰ ਊਣੇ ਨਹੀਂ ਰਹਿਣ ਦਿਆਂਗੇ। ਸਾਥੀ ਜਿਹੜੇ ਬੈਠੇ ਨੇ ਨਾ, ਆ ਪਿੱਛੇ ਕੁਰਸੀਆਂ ਖਾਲੀ ਨੇ, ਮਿਹਰਬਾਨੀ ਕਰਕੇ ਇਹ ਸਾਰਿਆਂ ਨੂੰ ਸਾਥੀਆਂ ਨੂੰ ਬੇਨਤੀ, ਸਾਈਡਾਂ ਤੋਂ ਅੰਦਰ ਕੋਲੇ ਗਲ 'ਚ ਦੁਸ਼ਾਲਾ ਪਾ ਕੇ ਆਓ ਜੀ।
ਮੈਂ ਲਵਾ ਦੇਣਾ ਮਾਈਕ।
ਸਾਡੇ ਵੀਰ ਲਾਲਜੀਤ ਸਿੰਘ ਭੁੱਲਰ ਦਾ ਡਿਸਟ੍ਰਿਕਟ ਪਲੈਨਿੰਗ ਬੋਰਡ ਦਰਜਾ ਬਦਰਜਾ ਸਾਰੇ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਪਹਿਲਾਂ ਤੇ ਮੈਂ ਬਹੁਤ ਧੰਨਵਾਦੀ ਹਾਂ ਕਿ ਅੱਜ ਸਾਡੇ ਕੋਲ ਸਾਡੇ ਬਹੁਤ ਹੀ ਸਤਿਕਾਰਤ, ਕਿਸੇ ਜਦੋਂ ਉਹਨਾਂ ਦਾ ਨਾਮ ਆਉਂਦਾ ਤੇ ਉਹਨਾਂ ਦੇ ਕੰਮ ਬੋਲਦੇ ਨੇ, ਕੰਮ ਯਾਦ ਹੁੰਦੇ ਨੇ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਉਹਨਾਂ ਦੇ ਨਾਲ ਆਏ ਚੇਅਰਮੈਨ ਸਾਹਿਬ, ਖਡੂਰ ਸਾਹਿਬ ਹਲਕਾ ਤੋਂ ਕੈਂਡੀਡੇਟ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਨੇ। ਮੈਂ ਕਈ ਵਾਰੀ ਗੱਲ ਕਰਦਾ ਹੁੰਨਾ, ਸੋਚਦੇ ਸੀਗੇ, ਕਾਫੀ ਦਾਅਵੇਦਾਰ ਸੀਗੇ ਟਿਕਟ ਦੇ, ਅਸੀਂ ਵੀ ਸੋਚਦੇ ਸੀ ਵੀ ਸ਼ਾਇਦ ਸਾਡਾ ਵੀ ਦਾਅ ਲੱਗ ਜਾਏ, ਪਰ ਸੱਚ ਜਾਣਿਓ, ਜਦੋਂ ਲਾਲਜੀਤ ਸਿੰਘ ਭੁੱਲਰ ਜੀ ਹੁਣਾਂ ਦਾ ਨਾਂ ਆਇਆ, ਕਿਉਂਕਿ ਪਤਾ ਨਹੀਂ ਸੀਗਾ ਕਿ ਇਹ ਕੈਬਨਿਟ ਮੰਤਰੀ ਨੇ ਤੇ ਇਹਨਾਂ ਨੂੰ ਕੈਂਡੀਡੇਟ ਬਣਾਇਆ ਜਾਏਗਾ, ਮੈਂ ਇੰਨਾ ਖੁਸ਼ ਹੋਇਆ ਤੇ ਮੈਂ ਸਮਝਦਾ ਕਿ ਸਾਡੇ ਨਾਲੋਂ ਕਈ ਗੁਣਾ ਬਿਹਤਰ ਕੈਂਡੀਡੇਟ ਨੇ ਔਰ ਇੱਕ ਬੰਦੇ ਨੇ ਵੀ ਕਿਹਾ ਨਹੀਂ ਹੈ ਕਿ ਗਲਤ ਟਿਕਟ ਦਿੱਤੀ ਹੈ। ਔਰ ਹਮੇਸ਼ਾ ਜਿਹੜੀ ਹੈ ਪੰਜਾਬ ਦੀ ਦੁਸ਼ਮਣ ਰਹੀ ਹੈ। ਸਾਡੇ ਨਾਲ ਆਜ਼ਾਦੀ ਤੋਂ ਬਾਅਦ ਹਮੇਸ਼ਾ ਧੱਕੇ ਹੁੰਦੇ ਰਹੇ ਨੇ।
ਪਿਆਰਾਂ ਗੱਭਰੂ ਦਰ ਦਰ ਧੱਕੇ ਖਾਂਦੇ, ਡਿਗਰੀਆਂ ਦੀ ਕੋਈ ਕਦਰ ਨਾ ਇੱਥੇ, ਪੜ੍ਹ ਲਿਖ ਕੇ ਪਛਤਾਉਂਦੇ। ਵਿਹਲੜ ਅਨਪੜ੍ਹ ਮੌਜ ਮਨਾਉਂਦੇ, ਮੱਤ ਜਿਨ੍ਹਾਂ ਨੂੰ ਥੋੜੀ, ਅੰਨਦਾਤਾ ਖੁਦਕੁਸ਼ੀਆਂ ਕਰਦਾ, ਕਿਵੇਂ ਮਨਾਈਏ ਲੋਹੜੀ।
ਪੈਸੇ ਜਦੋਂ ਇੰਡੀਆ ਅਲਾਇੰਸ ਦੀ ਸਾਡੀ ਸਰਕਾਰ ਬਣ ਗਈ, ਉਹ ਪੈਸੇ ਤੇ ਆਉਣੇ ਹੀ ਆਉਣੇ ਆ। ਪੰਜ ਕਰੋੜ ਜਿਹੜੀ ਐਮਪੀ ਦੀ ਇਖਤਿਆਰੀ ਗ੍ਰਾਂਟ ਹੈ, ਉਹ ਵੀ ਆਉਣੀ ਆ, ਨਾਲ ਸੈਂਕੜੇ ਕਰੋੜ ਹੋਰ ਪੈਕੇਜ ਲੈ ਕੇ ਆਵਾਂਗੇ। ਯਾਰ, ਸਾਡਾ ਏਰੀਆ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਏਰੀਆ ਆ। ਇੱਥੇ ਤੇ ਬਾਬੇ ਨਾਨਕ ਨੇ ਤੇਰਾਂ ਤੇਰਾਂ ਤੋਲਿਆ। ਇੱਥੇ ਜਿੰਨੇ ਪੈਸੇ ਮੰਗਾਂਗੇ, ਬਾਬੇ ਨਾਨਕ ਆਪੇ ਹੀ ਪੈਸੇ ਦਵਾ ਦੇਣੇ, ਆਪੇ ਹੀ ਕਿਰਪਾ ਹੋ ਜਾਣੀ ਆ। ਤੇ ਬਾਬੇ ਨਾਨਕ ਦੀ ਕਿਰਪਾ ਹੋ ਜਾਣੀ ਆ, ਸੱਚੇ ਪਾਤਸ਼ਾਹ ਦੀ ਮੱਥਾ ਟੇਕ ਕੇ ਇੱਥੋਂ ਜਾਵਾਂਗੇ। ਸਰਕਾਰ ਇੰਡੀਆ ਅਲਾਇੰਸ ਦੀ ਬਣੂਗੀ। ਲਾਲਜੀਤ ਭੁੱਲਰ ਨੂੰ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਵਾਲੇ ਲੋਕ ਜਿਤਾ ਕੇ ਭੇਜਣਗੇ।
ਅ, ਸਾਬਕਾ ਅਕਾਲੀ ਮੰਤਰੀ ਦੇ ਨੌ ਪੁੱਤ ਭਾਜਪਾ 'ਚ ਸ਼ਾਮਲ ਹੋਏ ਨੇ। ਉਹਨਾਂ ਵੱਲੋਂ ਆਈਏਐਸ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਹੈ, ਪਰ ਅੱਜ ਸੀਐਮ ਸਾਹਿਬ ਵੱਲੋਂ ਉਹ- ਜਿਹੜਾ ਉਹਨਾਂ ਦਾ ਅਸਤੀਫਾ ਨਾ ਮਨਜ਼ੂਰ ਕਰ ਦਿੱਤਾ ਗਿਆ ਹੈ।
ਉਹ ਬੀਜੇਪੀ 'ਚ ਸ਼ਾਮਲ ਹੋ ਗਿਆ ਜੀ।
ਜੀ।
ਵੇਖੋ, ਅਕਾਲੀ ਦਲ ਦਾ ਪਤਨ ਹੋ ਗਿਆ, ਕਾਂਗਰਸ ਦਾ ਵੀ ਪਤਨ ਹੋ ਗਿਆ। ਇਹਨਾਂ 'ਚੋਂ ਵੱਡੇ ਵੱਡੇ ਲੀਡਰ ਤੇ ਉਹਨਾਂ ਦੇ ਨੌਂ ਪੁੱਤ ਵੇਖੋ ਕਿਵੇਂ ਭੱਜ ਭੱਜ ਕੇ ਪੈਸੇ ਲੈ ਲੈ ਬੀਜੇਪੀ 'ਚ ਵੜਦੇ ਜਾਂਦੇ ਆ। ਇਹਨਾਂ ਪੈਸੇ ਲਏ ਆ, ਪੈਸੇ ਲੈ ਕੇ ਈਡੀ ਦੇ ਡਰੋਂ, ਧਮਕੀਆਂ ਤੋਂ ਇਹ ਭੱਜ ਭੱਜ ਕੇ ਬੀਜੇਪੀ 'ਚ ਜਾਂਦੇ ਆ। ਬੀਜੇਪੀ ਨੂੰ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਣਗੇ। ਬੀਜੇਪੀ ਉਹ ਪਾਰਟੀ ਆ ਜਿਨੇ ਸਾਡੀ ਕਿਸਾਨੀ ਦਾ ਘਾਣ ਕੀਤਾ, ਜਿਨੇ ਸਾਡਾ ਸਾਢੇ ਸੱਤ ਸੌ ਕਿਸਾਨ ਦਿੱਲੀ ਕਤਲ ਕੀਤਾ ਆ। ਆ ਹੁਣ ਫੇਰ ਹਰਿਆਣੇ ਦੇ ਬਾਰਡਰ ਤੇ ਜਦੋਂ ਸਾਡੇ ਕਿਸਾਨ ਦਿੱਲੀ ਚੱਲੇ ਆ, ਸ਼ੁਭਕਰਨ ਸਾਡਾ ਭਰਾ ਕਿਸਾਨ, ਉਹਨੂੰ ਸ਼ਹੀਦ ਕਰਤਾ। ਪਰ ਪੰਜਾਬ ਦੇ ਲੋਕ ਬੀਜੇਪੀ ਨੂੰ ਕਦੀ ਵੀ ਮੂੰਹ ਨਹੀਂ ਲਾਉਣਗੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਅ, ਸੰਜੇ ਸਿੰਘ ਅਤੇ ਮੁੱਖ ਮੰਤਰੀ ਪੰਜਾਬ ਦੇ ਖਿਲਾਫ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਹੈ। ਉਹਨਾਂ ਦੋਸ਼ ਲਗਾਇਆ ਹੈ ਕਿ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਰਤੋਂ ਹੋ ਰਹੀ ਹੈ।
ਦੇਖੋ, ਕੋਈ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਨਹੀਂ ਹੁੰਦੀ। ਜਦੋਂ ਕੋਈ ਡਰਦਾ ਹੋਵੇ ਨਾ, ਜਦੋਂ ਕਿਸੇ ਨੂੰ ਡਰ ਹੋਵੇ ਵੀ ਮੈਂ ਹਾਰ ਜਾਣਾ, ਉਹ ਇਸ ਤਰ੍ਹਾਂ ਸ਼ਿਕਾਇਤਾਂ ਸ਼ਕੂਤਾਂ ਲਾ ਕੇ ਸਰਦਾ ਹੁੰਦਾ। ਮੇਰੇ ਤਰਨਤਾਰਨ ਜ਼ਿਲ੍ਹੇ ਦੀ ਗੱਲ ਆ, ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਸੀ, ਚਾਰ ਸੌ ਤੇ ਪੰਦਰਾਂ ਕੁ ਸ਼ਿਕਾਇਤਾਂ ਟੋਟਲ ਹੋਈਆਂ ਸੀ, ਜਿਹਦੇ ਚੋਂ ਤਿੰਨ ਸੌ ਪਚਾਨਵੇਂ ਸ਼ਿਕਾਇਤਾਂ ਮੇਰੀਆਂ ਇਕੱਲੇ ਦੀਆਂ ਦੇਸ਼ ਪ੍ਰਤਾਪ ਕੈਰੋਂ ਨੇ ਅਕਾਲੀ ਦਲ ਨੇ ਕੀਤੀਆਂ ਸੀ ਤੇ ਲਾਲਜੀਤ ਭੁੱਲਰ ਫੇਰ ਜਿੱਤ ਗਿਆ। ਇਹ ਵੇਖਿਓ, ਇਸ ਤਰ੍ਹਾਂ ਹੀ ਹੋਣਾ ਵਾ। ਇਹ ਜਿੰਨੀਆਂ ਮਰਜ਼ੀ ਸ਼ਿਕਾਇਤਾਂ ਕਰ ਲੈਣ ਸੁਖਬੀਰ ਬਾਦਲ ਹੋਣੀ ਅਕਾਲੀ ਦਲ ਵਾਲੇ, ਜਿਤਨਾ ਆਮ ਆਦਮੀ ਪਾਰਟੀ ਨੇ ਆ ਤੇਰਾਂ ਦੇ ਤੇਰਾਂ ਉਮੀਦਵਾਰ ਲੋਕ ਸਭਾ 'ਚ ਪਹੁੰਚਣਗੇ। ਅਸੀਂ ਆਪਦੇ ਹੱਕ ਹਕੂਕ ਆਪਦੀ ਕਲਮ ਨਾਲ ਲੈ ਕੇ ਆਵਾਂਗੇ। ਪੰਜਾਬ ਨੂੰ ਸੋਨੇ ਦੀ ਚਿੜੀ ਤੇ ਸੋਨੇ ਦੀ ਚਿੜੀ ਫੇਰ ਬਣਾ ਦਿਆਂਗੇ।
ਖਡੂਰ ਸਾਹਿਬ ਤੋਂ ਅਕਾਲੀ ਦਲ ਵੱਲੋਂ ਬਿਕਰਮ ਮਜੀਠੀਆ ਅਤੇ ਕਾਂਗਰਸ ਵੱਲੋਂ ਰਾਣਾ ਪਰਿਵਾਰ ਦੇ ਨਾਂ ਦੀ ਚਰਚਾ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਔਰ ਸੁਖਬੀਰ ਬਾਦਲ ਜੀ
ਜਿਹੜਾ ਮਰਜ਼ੀ ਆ ਜੇ, ਐਰਕਾਂ ਮਾਂਜ ਕੇ ਭੇਜਣਗੇ ਖਡੂਰ ਸਾਹਿਬ ਵਾਲੇ। ਰਾਣੇ ਨੂੰ ਅੱਗੇ ਦੋ ਹਜ਼ਾਰ ਨੌਂ 'ਚ ਵੀ ਮਾਂਜਿਆ ਖਡੂਰ ਸਾਹਿਬ ਵਾਲਿਆਂ ਨੇ, ਭੱਜਣ ਦੇ ਰਾਣਾ ਪਰੇ ਨੂੰ ਅਨੰਦਪੁਰ ਸਾਹਿਬ ਵੱਲ ਨੂੰ, ਜਿਹਨੂੰ ਮਰਜ਼ੀ ਭੱਜ ਲੇ।
ਔਰ ਸੁਖ ਸੁਖਬੀਰ ਬਾਦਲ ਜੀ ਇੱਕ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕਰ ਰਹੇ ਨੇ ਔਰ ਕਹਿੰਦੇ ਨੇ ਕਿ ਇਸ ਵਾਰ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਾਂਗੇ, ਕੀ ਕਹਿਣਾ ਚਾਹੋਗੇ ਜੀ?
ਜੇ ਵੇਖੋ, ਉਹਦੇ ਪਰਿਵਾਰ ਨੂੰ ਬਚਾਉਂਦੇ ਫਿਰਦੇ ਆ, ਢਿੱਲਾ ਹੋ ਗਿਆ ਸੀ ਵਿਚਾਰਾ।
ਜੀ
ਗੋਗੜ ਬੜੀ ਤਗੜੀ ਆ, ਵਿੱਚ ਕਈ ਕੋਈ ਤੇ ਪਾਇਆ, ਉਹ ਬਚਾਇਆ ਨਹੀਂ ਜਾਂਦਾ, ਢਿੱਲਾ ਹੋ ਗਿਆ ਸੀ।
ਜੀ
ਤੇ ਹੁਣ ਮੈਂ ਤੇ ਇਹਨਾਂ ਆਰਾਮ ਰੂਮ ਕਰੇ, ਉਹਦਾ ਉਮਰ ਨਹੀਂ ਗੀ ਸਿਆਸਤ ਕਰਨ ਦੀ।
ਜੀ।
ਅੱਜ ਦੀ ਜਿਹੜੀ ਸਿਆਸਤ ਆ ਨਾ, ਉਹ ਨੌਜਵਾਨਾਂ ਦੀ ਆ। ਤੇ ਉਹ ਅਕਾਲੀ ਦਲ ਆ ਨਾ ਜਿਹਨੇ ਗੁਰੂ ਮਹਾਰਾਜ ਦੀ ਬੇਅਦਬੀ ਕਰਾਈ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿੰਨੇ ਤਖਤ ਤੇ ਤਾਜ ਦੇਣਾ, ਇਹਨਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਮੱਥਾ ਲਾ ਲਿਆ। ਜਿੰਨੇ ਜਿੰਨੇ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਮੱਥਾ ਲਾਇਆ, ਉਹ ਕਦੀ ਤਾਕਤ 'ਚ ਕਦੀ ਸੱਤਾ 'ਚ ਨਹੀਂ ਆਇਆ।
ਭੁੱਲਰ ਸਾਹਿਬ, ਬੇਅਦਬੀ ਨੂੰ ਲੈ ਕੇ ਤੁਹਾਡੇ ਹੀ ਐਮਐਲਏ ਵਿਜੇ ਕੁਮਾਰ ਪ੍ਰਤਾਪ ਸਿੰਘ ਜਿਹੜੇ ਆ ਸਰਕਾਰ ਦੇ ਖਿਲਾਫ ਰਹਿੰਦੇ ਆ, ਕੀ ਕਹੋਗੇ?
ਵੇਖੋ, ਜਿਹੜੇ ਬੇਅਦਬੀ ਦੇ ਦੋਸ਼ੀ ਆ, ਉਹਨਾਂ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰ ਆਉਂਦਿਆਂ ਹੀ ਚਾਰਜ ਸ਼ੀਟ 'ਚ ਉਹਨਾਂ ਦੇ ਨਾਂ ਪਾਏ ਆ, ਪਰਚੇ ਦਰਜ ਕੀਤੇ ਆ। ਉਹ 'ਚ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਹੀ ਆ, ਸੁਖਬੀਰ ਸਿੰਘ ਬਾਦਲ ਦਾ ਨਾਮ ਹੀ ਆ। ਜਿਹੜੇ ਦੋਸ਼ੀ ਆ, ਜੇ ਕੋਈ ਹੋਰ ਵੀ ਦੋਸ਼ੀ ਹੋਊਗਾ, ਸਰਦਾਰ ਭਗਵੰਤ ਸਿੰਘ ਮਾਨ ਉਹਨੂੰ ਸਜ਼ਾ ਦੇਣਗੇ। ਬੇਅਦਬੀ ਦੇ ਦੋਸ਼ੀਆਂ ਨੂੰ ਕਤਈ ਬਖਸ਼ਿਆ ਨਹੀਂ ਜਾਊਗਾ। ਜਿਹੜਾ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਦੇ ਵਿੱਚ ਸ਼ਾਮਲ ਆ, ਉਹਨੂੰ ਸਰਦਾਰ ਭਗਵੰਤ ਸਿੰਘ ਮਾਨ ਕਦੀ ਵੀ ਬਖਸ਼ਣ ਨਹੀਂ ਗੀ। ਉਹ 'ਤੇ ਵੱਧ ਤੋਂ ਵੱਧ ਸਖਤ ਧਾਰਾ ਲਾ ਕੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ।
ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਵਾ ਪੰਜਾਬ ਸਰਕਾਰ ਨੇ ਐਨਐਸਏ ਜਿਹੜਾ ਵਾ ਇੱਕ ਸਾਲ ਲਈ ਵਧਾ।
ਉਹ ਪੰਜਾਬ ਸਰਕਾਰ ਨਹੀਂ ਲਾਇਆ, ਸੈਂਟਰ ਨੇ ਲਾਇਆ।
ਚਲੋ ਬਸ ਕਰੋ।